ਅ, ਅਗਲਾ ਸਵਾਲ ਅ, Kulwinder Sra ਜੀ ਨੂੰ ਕਿ ਵਾਰਤਕ ਦੇ ਵਿੱਚ ਇੱਕ ਨਵੀਂ ਚੀਜ਼, ਜਦੋਂ ਆਪਾਂ ਗੁਰਬਖਸ਼ ਪ੍ਰੀਤਲੜੀ ਜੀ ਦੀ ਗੱਲ ਕਰਦੇ ਹਾਂ ਜਾਂ ਸਾਡਾ ਨੌਜਵਾਨ ਲੇਖਕ ਜਿਹਨੇ ਅੱਜ ਸਾਡੇ ਪੈਨਲ ਦੇ ਵਿੱਚ ਸ਼ਾਮਲ ਹੋਣਾ ਸੀ, ਜੀਤ ਦਵਿੰਦਰ, ਵਾਰਤਕ ਲਿਖ ਰਿਹਾ ਹੈ, ਅ, ਸਾਹਿਤ ਅਕਾਦਮੀ ਦਾ ਅਵਾਰਡ ਵੀ ਉਸ ਵਾਰਤਕ ਨੂੰ ਮਿਲਿਆ ਹੈ। ਕਾਵਿ ਅੰਸ਼ ਵਾਰਤਕ ਦੇ ਵਿੱਚ ਆ ਰਿਹਾ ਹੈ ਨਵੇਂ-ਨਵੇਂ ਤਰੀਕਿਆਂ ਦੇ ਨਾਲ ਤੇ ਉਹ ਬਹੁਤ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਵਾਰਤਕ ਲਿਖੀ ਜਾ ਰਹੀ ਹੈ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਕਾਵਿ ਅੰਸ਼ ਕਿੰਨਾ ਕੁ ਹੋਣਾ ਚਾਹੀਦਾ ਵਾਰਤਕ ਵਿੱਚ ਜਾਂ ਨਹੀਂ ਹੋਣਾ ਚਾਹੀਦਾ?
ਹਾਂਜੀ, ਸਮਾਂ ਜਿਵੇਂ ਜਿਵੇਂ ਬਦਲ ਰਿਹਾ ਹੈ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਵਾਰਤਕ ਦੇ ਵਿਕਣ ਦੀ, ਮੈਨੂੰ ਲੱਗਦਾ ਹੈ ਕਿ ਵਾਰਤਕ ਨਾਲੋਂ ਕਵਿਤਾ ਅੱਜ ਕੱਲ੍ਹ ਜ਼ਿਆਦਾ ਵਿਕ ਰਹੀ ਹੈ ਔਰ ਨਿੱਜੀ ਹੋ ਸਕਦਾ ਹੈ। Facebook ਤੇ ਵੀ ਜੇ ਆਪਾਂ ਦੇਖੀਏ, ਕਿਉਂਕਿ ਜੇ ਤੁਸੀਂ ਦੋ ਚਾਰ ਸਤਰਾਂ ਲਿਖ ਕੇ ਪਾ ਦਿੰਦੇ ਹੋ ਔਰ ਲਾਈਕਿੰਗ ਤੇ ਅੰਗੂਠੇ ਤੇ ਇਹ ਉਹ ਜਿਹੜਾ ਹੈਗਾ ਕਾਫੀ ਕੁਛ ਉਹਦੇ 'ਚ ਹੋਣ ਲੱਗ ਜਾਂਦਾ। ਤੇ ਇੱਕ ਇਹਦੇ 'ਚ ਥੋੜ੍ਹੀ ਜਿਹੀ ਹਾਸੋਹੀਣੀ ਗੱਲ ਵੀ ਹੈਗੀ ਹੈ ਤੇ ਇੱਕ ਸੱਚ ਵੀ ਹੈਗਾ, ਮਾੜਾ ਵੀ ਹੈ, ਚੰਗਾ ਵੀ ਹੈ, ਸਾਰਾ ਕੁਛ ਬਾਕੀ ਦਰਸ਼ਕ ਤੇ ਸਰੋਤੇ ਮਤਲਬ ਦੇਖਣਗੇ ਕਿ ਜਿਵੇਂ ਇਹ ਗੱਲ ਅਕਸਰ ਕਹੀ ਜਾਂਦੀ ਹੈ ਵੀ ਇਹ ਇਕੱਲੀ ਮੇਰੀ ਗੱਲ ਨਹੀਂ ਹੈ, ਵੀ ਕੋਈ ਲੜਕੀ ਪਾ ਦੇ ਕੋਈ ਵੀ ਦੋ ਚਾਰ ਲਾਈਨਾਂ ਲਿਖ ਕੇ ਤੇ ਢੇਰ ਲੱਗ ਜਾਂਦਾ ਲਾਈਕਿੰਗ ਦਾ, ਕਮੈਂਟਾਂ ਦਾ, ਜੇ ਉਹ ਗੱਲ ਭਾਵੇਂ ਕੁਛ ਵੀ ਨਾ ਹੋਵੇ ਉਹ 'ਚ, ਸੌਰੀ ਟੂ ਸੇ। ਹਾਂ, ਇਹ ਵੀ ਹੈਗਾ ਕਿ ਸਾਰੇ ਮਾੜੀਆਂ ਲਿਖ ਰਹੀਆਂ ਲੜਕੀਆਂ ਨਹੀਂ, ਬਹੁਤ ਅੱਛਾ ਲਿਖ ਰਹੀਆਂ ਹੈਗੀਆਂ, ਬਹੁਤ ਅੱਛੇ ਨਾਂ ਉੱਭਰ ਵੀ ਰਹੇ ਹੈ, ਪਰ ਸਾਡੇ ਸਮਾਜ ਦਾ ਇੱਕ ਪਤਾ ਨਹੀਂ ਕੀ ਟ੍ਰੈਂਡ ਹੈ ਜਾਂ ਕਿਵੇਂ। ਅੱਛਾ, ਕੋਈ ਲੜਕਾ ਪਾ ਦੇ, ਕੋਈ ਅੱਛੀ ਵਧੀਆ ਪੋਇਟਰੀ ਵੀ ਲਿਖੀ ਹੋਵੇ, ਉਹਨੂੰ ਵਿਚਾਰਿਆਂ ਨੂੰ ਢਾਈ ਕੁ ਲਾਈਕ ਜੇ ਆ ਜਾਂਦੇ ਆ, ਉਹ ਵੀ ਤੇਰੇ ਮੇਰੇ ਵਰਗੇ ਜਿਹੜੇ ਜਾਣਦੇ ਹੁੰਦੇ ਆ ਵੀ ਚਲੋ ਆਪਣਾ ਸਾਥੀ ਹੈ, ਹੈ ਨਾ। ਵੀ ਜੇ ਆਪਾਂ ਉਸ ਗੱਲ ਨੂੰ ਪਾਸੇ ਵੀ ਛੱਡ ਦਈਏ ਜਿਹੜੀ ਕਿ ਆਪੇ ਲਾਈਕਿੰਗ ਕਰਵਾਈਆਂ ਜਾਂਦੀਆਂ। ਸਾਡੇ ਇੱਕ ਵਾਰੀ ਇਹ ਵੀ ਟ੍ਰੈਂਡ ਚੱਲਿਆ ਸੀਗਾ ਵੀ ਬਾਈ ਅੱਟ ਓਏ, ਬਾਈ ਸਿਰਾ ਲਾਤਾ, ਬਾਈ ਫਲਾਨਾ ਧਮਕਾ, ਇਸ ਤਰੀਕੇ ਦਾ ਵੀ ਉਹ ਵੀ ਨਹੀਂ ਹੋਣਾ ਚਾਹੀਦਾ, ਉਹ ਗਲਤ ਗੱਲ ਹੈ। ਪਰ ਜੇ
ਕਈ ਵਾਰੀ ਤਾਂ ਕਈ ਵਾਰੀ ਤਾਂ ਇਦਾਂ ਹੁੰਦਾ ਹੈ ਕਿ ਅ, ਕਵਿਤਾ ਜਾਂ ਵਾਰਤਕ ਦੇ ਨਾਲ ਜਾਂ ਕੁਝ ਫੋਟੋ ਪਾਈ ਹੁੰਦੀ ਹੈ, ਜ਼ਿਆਦਾ ਕਮੈਂਟ ਫੋਟੋ ਬਾਰੇ ਹੁੰਦੇ ਨੇ, ਉਹ ਉੱਤੇ ਲਿਖਿਆ ਕੀ ਹੈ ਉਹਦੇ ਕੋਈ ਸ਼ਾਇਦ ਨਾ ਹੀ ਪੜ੍ਹੇ।
ਇਹ ਕਈ ਅੰਦਾਜ਼ ਚੱਲਦੇ ਆ ਜੀ ਵੀ ਪੈਨ ਦੇ ਨਾਲ ਪੈਨ ਇੱਥੇ ਰੱਖ ਕੇ ਉਹ ਕਰਨਾ ਜਾਂ ਅਸਮਾਨ ਵੱਲ ਦੇਖ ਕੇ ਉਹ ਕਰਨਾ, ਤੇ ਉਹ ਥੱਲੜੀ ਜਾਂ ਉੱਪਰਲੀ ਚੀਜ਼ ਪੜ੍ਹਨ ਦੀ ਲੋੜ ਹੀ ਨਹੀਂ ਪੈਂਦੀ, ਫੋਟੋ ਤੇ ਜਿਹੜਾ ਹੈਗਾ ਉਹ ਹੋਣਾ ਸ਼ੁਰੂ ਹੋ ਜਾਂਦਾ। ਬਾਕੀ ਜਿਹੜਾ ਸਵਾਲ ਹੈ ਤੁਹਾਡਾ ਕਿ ਹਾਂ ਠੀਕ ਹੈ, ਉਸ ਨੂੰ ਰਸ ਭਿੰਨਾ ਬਣਾਉਣ ਵਾਸਤੇ ਕਈ ਵਾਰੀ ਲੋੜ ਵੀ ਹੁੰਦੀ ਹੈ ਕਿ ਉੱਥੇ ਗੱਲ ਹੀ ਕਈ ਵਾਰੀ ਇਸ ਤਰੀਕੇ ਹੁੰਦੀ ਹੈ ਕਿ ਕੋਈ ਟੂਕਾਂ ਉਸ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਪ੍ਰਗਟਾ ਸਕਦੀਆਂ ਜਾਂ ਉਸ ਦੀ ਇੱਕ ਵਾਕਾਂਸ਼ ਦੀ ਜਿਹੜੀ ਹੈਗੀ ਹੈ ਲੋੜ ਪੈਂਦੀ ਹੈ। ਅੱਛੀ ਗੱਲ ਹੈ ਜੇ ਮਿਕਸ ਹੋ ਕੇ ਨਵੀਂ ਚੀਜ਼ ਬਣਦੀ ਹੈ ਤਾਂ ਵੀ ਠੀਕ ਹੈ, ਪਰ ਧੱਕੇ ਨਾਲ ਨਹੀਂ ਮੇਰੇ ਹਿਸਾਬ ਨਾਲ ਇਹ ਗੱਲ ਹੋਣੀ ਚਾਹੀਦੀ ਕਿ ਇੱਥੇ ਜੇ ਫਲਾਣੇ ਨੇ ਆਏਂ ਲਿਖਿਆ ਸੀਗਾ ਤਾਂ ਮੈਂ ਵੀ ਉਹ ਲਿਖਾਂ ਹੀ ਲਿਖਾਂ, ਜਾਂ ਇਹ ਚੀਜ਼ ਜ਼ਿਆਦਾ ਵਿਕਦੀ ਹੈ ਜਾਂ ਜ਼ਿਆਦਾ ਚੱਲਦੀ ਹੈ, ਉਹ ਨਹੀਂ। ਹਾਂ, ਜੇ ਆਪਣੇ ਆਪ ਅੰਦਰੋਂ, ਕਿਉਂਕਿ ਸਾਹਿਤ ਤਾਂ ਚੀਜ਼ ਹੀ ਇਹੋ ਜਿਹੀ ਹੈ ਕਿ ਤੁਹਾਨੂੰ ਹੁੱਜ ਮਾਰ ਕੇ ਚੀਜ਼ ਰਖਾਉਂਦੀ ਹੈ ਹਮੇਸ਼ਾ। ਇਹ ਨਹੀਂ ਹੁੰਦਾ ਕਿ ਤੁਸੀਂ ਨਿੱਠ ਕੇ ਬੈਠੋਗੇ ਸੋਚ ਵਿਚਾਰ ਕੇ ਫਿਰ ਜਿਹੜਾ ਹੈਗਾ ਤੁਸੀਂ ਲਿਖੋਗੇ। ਕਈ ਵਾਰੀ ਚੀਜ਼ ਧੱਕੇ ਨਾਲ ਤੁਹਾਤੋਂ ਉਹ ਲਿਖਵਾਉਂਦੀ ਹੈ ਤੇ ਆਪਣੇ ਆਪ ਜਿਹੜੀ ਹੈਗੀ ਆ ਉਹ ਆ ਜਾਂਦੀ ਹੈ। ਤਾਂ ਜੇ ਉਹ ਮੰਨਣਯੋਗ ਹੈ, ਰਚਣਯੋਗ ਹੈ, ਉਸ ਦੇ ਵਿੱਚ ਉਸ ਦੇ ਵਿੱਚ ਮਿਕਸ ਹੁੰਦੀ ਹੈ, ਵਧੀਆ ਤਰੀਕੇ ਨਾਲ ਸੁਮੇਲ ਹੁੰਦਾ ਤਾਂ ਬਹੁਤ ਅੱਛੀ ਗੱਲ ਹੈ, ਚੰਗੀ ਗੱਲ ਹੈ ਇਹ।
ਜੀ Kulwinder Sra ਜੀ, ਅੱਜ ਦੀ ਵਾਰਤਕ ਤੇ ਪੁਰਾਤਨ ਜਿਹੜੀ ਵਾਰਤਕ ਹੈ, ਉਹਦੇ ਵਿੱਚ ਤੁਸੀਂ ਕੀ ਫਰਕ ਦੇਖਦੇ ਹੋ ਆਪਦੇ ਤੌਰ ਤੇ ਸੰਖੇਪ ਦੇ ਵਿੱਚ?
ਇੱਥੇ ਮੈਂ ਇੱਕ ਉਦਾਹਰਨ ਦੇਣੀ ਚਾਹੂੰਗਾ ਜੀ, ਹਾਲਾਂਕਿ ਭਾਵੇਂ ਉਹ ਵਾਰਤਕ ਦੇ ਉਹਦੇ ਵਿੱਚ ਨਹੀਂ ਹੈਗੀ। ਸਾਡੇ ਪੰਜਾਬੀ ਦੇ ਇੱਕ ਬਹੁਤ ਅੱਜ ਕੱਲ੍ਹ ਪ੍ਰਸਿੱਧ, ਮਸ਼ਹੂਰ, ਬੜੇ ਅਥੈਂਟਿਕ, ਮੈਂ ਬਹੁਤ ਰਿਗਾਰਡ ਕਰਦਾ ਉਹਨਾਂ ਦਾ, ਬਲਦੇਵ ਸਿੰਘ ਮੋਗਾ ਜੀ। ਬਹੁਤ ਅੱਛੀਆਂ ਰਚਨਾਵਾਂ ਉਹਨਾਂ ਦੀਆਂ ਹੁੰਦੀਆਂ। ਮੈਂ ਉਹਨਾਂ ਦੀ ਐਗਜ਼ਾਮਪਲ ਲੈ ਰਿਹਾ, ਮੈਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਉਹ ਨਹੀਂ ਕਰ ਰਿਹਾ, ਪਲੀਜ਼। ਉਹਨਾਂ ਬਾਰੇ ਗੁਰਦਿਆਲ ਸਿੰਘ ਜੀ ਨੇ ਕਿਹਾ ਸੀਗਾ, ਕਹਿੰਦੇ ਕਿ ਇਹਨਾਂ ਦੇ ਨਾਵਲ ਬਹੁਤ ਸੋਹਣੇ ਹੁੰਦੇ ਆ, ਬਹੁਤ ਵਿਕਦੇ ਆ ਔਰ ਬਹੁਤ ਅੱਛੀਆਂ ਗੱਲਾਂ ਸਮਕਾਲੀ ਵਿਸ਼ਿਆਂ ਨੂੰ ਲੈ ਕੇ ਕਰਦੇ ਆ, ਕਹਿੰਦੇ ਪਰ ਇੱਕ ਡੂੰਘਾਈ ਤੇ ਬੌਧਿਕਤਾ ਦਾ ਲੈਵਲ ਥੋੜ੍ਹਾ ਜਿਹਾ ਘੱਟ ਹੁੰਦਾ। ਗੁਰਦਿਆਲ ਸਿੰਘ ਨੇ ਉਹਨਾਂ ਬਾਰੇ ਇਹ ਗੱਲ ਕਹੀ ਸੀਗੀ। ਤੇ ਸੇਮ ਹੀ ਮੈਨੂੰ ਜਿਹੜਾ ਹੈਗਾ ਉਹ ਅੱਜ ਕੱਲ੍ਹ ਦੀ ਵਾਰਤਕ ਦੇ ਵਿੱਚ ਲੱਗਦਾ ਕਿ ਜਦੋਂ ਅਸੀਂ ਦੇਖਦੇ ਹੈਗੇ ਹਾਂ ਕਿ ਪ੍ਰੀਤ ਲੜੀ ਦਾ ਜਿਹੜਾ ਪੱਧਰ ਹੈ ਉਹ ਕਿੱਥੇ ਖੜ੍ਹਾ ਹੈ, ਬਲਰਾਜ ਸਾਹਨੀ ਦਾ ਪੱਧਰ ਕਿੱਥੇ ਖੜ੍ਹਾ ਹੈ, ਹੋਰ ਵੱਡੇ ਲੇਖਕਾਂ ਦਾ ਕਿੱਥੇ ਹੈ ਉਹਨਾਂ ਦੀ ਪੋਜੀਸ਼ਨ। ਤੇ ਇਹ ਮੇਬੀ ਹੋ ਸਕਦਾ ਕਿ ਕੁਛ ਘੱਟ ਪੜ੍ਹਨ ਕਰਕੇ ਜਾਂ ਹੋ ਸਕਦਾ ਕਿ ਜਲਦੀ ਮਸ਼ਹੂਰ ਹੋਣ ਦੀ ਉਹਦੇ ਵਿੱਚ ਹੋਵੇ ਉਹਨਾਂ 'ਚ, ਮਤਲਬ ਮੈਂ ਵੀ ਹੋ ਸਕਦਾ, ਮੈਂ ਨਹੀਂ ਕਹਿ ਰਿਹਾ, ਮੈਂ ਕਿਸੇ ਵੱਲ ਉਂਗਲ ਕਰ ਰਿਹਾ, ਵੀ ਕਿਤੇ ਨਾ ਕਿਤੇ ਸਾਡੇ 'ਚ ਉਨੀ ਇੱਕ ਪੁਖਤਾ ਪ੍ਰਬੰਧ ਜ਼ਿਹਨੀ ਤੌਰ ਤੇ ਜਾਂ ਬੌਧਿਕ ਤੌਰ ਤੇ, ਬੌਧਿਕਤਾ ਦਾ ਅੰਸ਼ ਹੈ ਜਿਹੜਾ ਉਹ ਕਿਤੇ ਨਾ ਕਿਤੇ ਘੱਟ ਹੈ ਉਹਨਾਂ ਦੇ ਮੁਕਾਬਲੇ ਜਾਂ ਸੇਧ ਦੇਣ ਦੇ ਮਾਮਲੇ ਦੇ ਵਿੱਚ ਜਾਂ ਕਿਸੇ ਵੀ ਤਰੀਕੇ ਨਾਲ। ਤੇ ਕਿਤੇ ਨਾ ਕਿਤੇ ਅਸੀਂ ਪਰਸਨਲ ਜ਼ਿਆਦਾ ਹੋ ਰਹੇ ਹਾਂ, ਨਿੱਜੀ ਹੋ ਕੇ ਨਿੱਜੀ ਤਜਰਬਿਆਂ ਨੂੰ, ਜਿਹੜੀਆਂ ਕਿ ਆਮ ਕੁਦਰਤੀ ਗੱਲਾਂ ਨੇ, ਅਸੀਂ ਉਹਨਾਂ ਨੂੰ ਵਧਾ ਚੜ੍ਹਾ ਕੇ ਲਿਖਦੇ ਹਾਂ। ਮੇਰੇ ਹਿਸਾਬ ਨਾਲ ਜਿਹੜੀਆਂ ਜਿਹੜੇ ਰੂਟੀਨ ਦੇ ਵਰਤਾਰੇ ਆ ਉਹਨਾਂ ਬਾਰੇ ਲਿਖਣ ਦੀ ਗੱਲ ਨਹੀਂ ਹੁੰਦੀ। ਜੇ ਕੋਈ ਉਹਦੇ 'ਚ ਸੋਹਜ ਆਉਂਦਾ, ਕੋਈ ਬੌਧਿਕਤਾ ਦਾ ਅੰਸ਼ ਆਉਂਦਾ, ਤਾਂ ਉੱਧਰ ਸਾਨੂੰ ਵੱਧ ਧਿਆਨ ਦੇਣਾ ਚਾਹੀਦਾ। ਜਿਹੜਾ ਕੁਛ ਸਿੰਪਲੀ ਸਭ ਤੇ ਵਾਪਰ ਰਿਹਾ ਉਸ ਨੂੰ ਜ਼ਿਆਦਾ ਜਿਹੜਾ ਹੈਗਾ ਉਹ ਨਹੀਂ ਕਰਨਾ ਚਾਹੀਦਾ ਮੇਰੇ ਅਕੋਰਡਿੰਗ।
ਜੀ ਸ਼ੁਕਰੀਆ ਜੀ, ਬਹੁਤ ਸੋਹਣੀ ਗੱਲਬਾਤ ਸਾਡੇ ਅੱਜ ਦੇ ਪੈਨਲ।